ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਵਿਧਾਨ ਸਭਾ ਹਲਕਾ ਖੇਮਕਰਨ ਦੇ ਪੰਥਕ ਪਿੰਡਾਂ ਚੋਂ ਇੱਕ ਪਿੰਡ ਭੂਰਾ ਕਰੀਮਪੁਰਾ ਵਿਖੇ ਭਾਰਤੀ ਜਨਤਾ ਪਾਰਟੀ ਨੂੰ ਉਸ ਵੇਲੇ ਭਾਰੀ ਬਲ ਮਿਲਿਆ ਜਦੋਂ ਪਾਰਟੀ ਦੇ ਸੀਨੀਅਰ ਆਗੂ ਦਲਬੀਰ ਸਿੰਘ ਅਲਗੋਂ ਦੀ ਅਗਵਾਈ ਹੇਠ ਅਤੇ ਪਰਮਜੀਤ ਸਿੰਘ ਕਲਸੀਆਂ ਦੀ ਉਦਮ ਅਤੇ ਪ੍ਰੇਰਣਾ ਸਦਕਾ ਬਲਜੀਤ ਸਿੰਘ ਦੇ ਗ੍ਰਹਿ ਵਿਖੇ ਭਾਰਤੀ ਜਨਤਾ ਪਾਰਟੀ ਦੀ ਭਾਰੀ ਮੀਟਿੰਗ ਹੋਈ ਅਤੇ ਇਸ ਮੌਕੇ ਅਨੇਕਾਂ ਪਰਿਵਾਰਾਂ ਨੇ ਵੱਖ-ਵੱਖ ਪਾਰਟੀਆਂ ਨੂੰ ਛੱਡ ਕੇ ਦਲਬੀਰ ਸਿੰਘ ਅਲਗੋਂ ਦੀ ਅਗਵਾਈ ਹੇਠ ਭਾਰਤੀ ਜਨਤਾ ਪਾਰਟੀ ਨਾਲ ਸ਼ਮੂਲੀਅਤ ਕਰਨ ਦਾ ਐਲਾਨ ਕੀਤਾ। ਇਸ ਮੌਕੇ ਹੋਰਨਾਂ ਤੋਂ ਇਲਾਵਾ ਸੁਖਵੰਤ ਸਿੰਘ ਪੰਪ ਵਾਲੇ, ਭਾਗ ਸਿੰਘ ਕਲਸੀਆਂ ਤੋਂ ਇਲਾਵਾ ਦਿਲਬਾਗ ਸਿੰਘ ਸਿੱਧਵਾਂ, ਸਰਬਜੀਤ ਸਿੰਘ ਸੇਠ ਰਾਜੋਕੇ, ਰਾਜਵਿੰਦਰ ਸਿੰਘ ਰਾਜਾ ਰਾਜੋਕੇ, ਸੁਖਵਿੰਦਰ ਸਿੰਘ ਪ੍ਰਾਗਪੁਰਾ, ਜਸਵਿੰਦਰ ਸਿੰਘ ਮਾਣਕਪੁਰਾ, ਗੁਲਾਬ ਸਿੰਘ ਮੱਦਰ, ਖਜਾਨ ਸਿੰਘ ਦੂਲ, ਸਾਹਿਬ ਸਿੰਘ ਘੁਰਕੀਵਿੰਡ, ਕਸ਼ਮੀਰ ਸਿੰਘ ਵਾਂ, ਜਸਪਾਲ ਸਿੰਘ ਜੱਸ ਦਿਆਲਪੁਰਾ, ਰੇਸ਼ਮ ਸਿੰਘ ਘਰਿਆਲਾ, ਨਿੰਦਰ ਸਿੰਘ ਭਿੱਖੀਵਿੰਡ, ਬਲਜੀਤ ਸਿੰਘ ਵੜਾ ਸ਼ੇਰ ਸਿੰਘ, ਗੁਰਸਾਹਿਬ ਸਿੰਘ ਵੜਾ ਸ਼ੇਰ ਸਿੰਘ, ਸੁੱਖ ਸਰੈਚੀਆ, ਅਜਮੇਰ ਸਿੰਘ ਸੋਹਲ, ਸੁੱਖ ਵਾੜਾ ਸ਼ੇਰ ਸਿੰਘ, ਰਣਜੀਤ ਸਿੰਘ ਅਲਗੋਂ, ਸੁਭਾਸ਼ ਸਿੰਘ ਵਾਂ, ਗੁਰਲਾਲ ਗੁਰਲਾਲ ਸਿੰਘ ਅਲਗੋਂ ਕੋਠੀ ਆਦਿ ਵੀ ਇਸ ਮੌਕੇ ਹਾਜ਼ਰ ਸਨ। ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਭਾਈ ਸਾਹਿਬ, ਭਾਈ ਜੀ, ਮਹਾਰਾਜ, ਕੀ ਹਾਲ ਨੇ? ਚੜ੍ਹਦੀਆਂ ਕਲਾ।
ਕਿੱਥੇ ਰਹਿ ਗਿਆ ਤੁਹਾਡੇ ਜਰਾ
ਸਰਦਾਰ ਦਲਬੀਰ ਸਿੰਘ ਅਲਗੋਂ
ਜਿੰਦਾਬਾਦ!
ਸਰਦਾਰ ਦਲਬੀਰ ਸਿੰਘ ਅਲਗੋਂ ਜਿੰਦਾਬਾਦ! ਸਰਦਾਰ ਦਲਬੀਰ ਸਿੰਘ ਅਲਗੋਂ
ਜਿੰਦਾਬਾਦ! ਸਰਦਾਰ ਦਲਬੀਰ ਸਿੰਘ ਅਲਗੋਂ ਜਿੰਦਾਬਾਦ! ਸਰਦਾਰ ਦਲਬੀਰ ਸਿੰਘ ਅਲਗੋਂ ਜਿੰਦਾਬਾਦ! ਭਾਰਤੀ ਜਨਤਾ ਪਾਰਟੀ।
ਭੂਰਾ ਕਰੀਮਪੁਰਾ ਦੀ ਸਮੂਹ ਸਾਧ ਸੰਗਤ ਤੇ ਖਾਸ ਕਰ ਸਰਦਾਰ ਚਾਨਣ ਸਿੰਘ ਤੇ ਸਰਦਾਰ ਬਲਜੀਤ ਸਿੰਘ ਹੋ ਗਈ, ਜਿਨ੍ਹਾਂ ਨੇ ਅੱਜ ਅਸੀਂ ਸਪੈਸ਼ਲ ਉਹਨਾਂ ਨੇ ਸਾਨੂੰ ਮਾਣ ਦਿੱਤਾ ਵਾ, ਤੇ ਸਮੂਹ ਹੀ ਸਾਧ ਸੰਗਤ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਹੈ ਕੋਈ ਆਪਾਂ ਲੰਮਾ ਚੌੜਾ ਸਿਆਸੀ ਭਾਸ਼ਣ ਨਹੀਂ ਕਰਨਾ, ਨੁਕਤੇ ਵਾਲੀਆਂ ਕੋਈ ਕੀਮਤੀ ਗੱਲਾਂ ਵਾ। ਆਪਾਂ ਪਰਿਵਾਰ ਦੇ ਵਿੱਚ ਬੈਠੇ ਹਾਂ। ਵੇਖੋ, ਲੰਮੇ ਸਮੇਂ ਤੋਂ ਪੰਜਾਬ ਦੇ ਹਾਲਾਤ ਠੀਕ ਨਹੀਂ ਗੇ, ਨਾ ਹੀ ਨਸ਼ਿਆਂ ਕਰਕੇ, ਗੈਂਗਸਟਰਵਾਦ ਕਰਕੇ ਜਾਂ ਕਿਸੇ ਤਰ੍ਹਾਂ ਵੀ ਲਾ ਲਓ, ਹਾਲਾਤ ਬਹੁਤ ਮਾੜੇ ਨੇ।
ਇੰਨੇ ਕੁ ਮਾੜੇ ਨੇ ਕਿ ਆਉਣ ਵਾਲਾ ਸਮਾਂ ਵੀ ਕੋਈ ਨਹੀਂ ਦਿਖਣ ਡਿਆ ਕਿ ਪਾਰਟੀਆਂ ਸਾਰੀਆਂ ਭੱਜੀਆਂ ਤਾਂ ਫਿਰਦੀਆਂ, ਕੋਈ ਆਪਦਾ ਉਹਦੇ ਵਿੱਚ ਦੱਸ ਨਹੀਂ, ਏਜੰਡਾ ਨਹੀਂ ਦੱਸ ਰਿਹਾ ਕਿ ਮੈਂ ਕੀ ਕਰੂੰਗਾ, ਕਿਉਂਕਿ ਕਿਸੇ ਕੋਲ ਏਜੰਡਾ ਹੈ ਹੀ ਨਹੀਂਗਾ। ਪਰ ਅੱਜ ਸਾਡਾ ਜਿਹੜਾ ਪੰਜਾਬ ਆ ਉਹ ਬਹੁਤ ਮਤਲਬ ਜਿਹਨੂੰ ਕਹਿੰਦੇ ਨਾ ਲੱਖਾਂ ਕਰੋੜਾਂ ਦਾ ਕਰਜ਼ਾਈ। ਤੇ ਇਹ ਆਪਾਂ ਮਤ ਸੋਚੀਏ ਕਿ ਸਰਕਾਰ ਕਰਜ਼ਾਈ ਹੁੰਦੀ ਆ, ਸਰਕਾਰ ਨਹੀਂ, ਆਪਾਂ ਕਰਜ਼ਾਈ ਹੁੰਦੇ ਆ। ਇਹ ਇਹ ਆਪਣੇ ਤੇ ਹੁੰਦਾ ਸਭ ਕੁਛ, ਸਰਕਾਰ ਦਾ ਕੁਛ ਨਹੀਂ ਆਉਣਾ। ਸਰਕਾਰ ਨੇ ਆਉਣਾ, ਮੰਤਰੀ ਬਣਨੇ, ਗੱਡੀਆਂ ਭਜਾਉਣੀਆਂ, ਉਹਨਾਂ ਚੱਲ ਜਾਂਦੇ ਆ। ਇਹ ਜਿੰਨਾ ਕਰਜ਼ ਚੁੱਕਦੇ ਆ, ਇਹ ਆਪਣੇ ਸਿਰ ਤੇ ਚੁੱਕਦੇ ਆ। ਇਹ ਤੁਹਾਨੂੰ ਮੈਂ ਬੜੀ ਇੱਕ ਕੀਮਤੀ ਗੱਲ ਦੱਸ ਦਿਆਂ। ਤੇ ਸੋ ਗੱਲ ਇਹ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਆਪਾਂ ਸਤਾਈ ਦੇ ਵਿੱਚ ਤਗੜੇ ਹੋ ਕੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਇੱਥੇ ਨਾ ਲਿਆਂਦੀ ਤੇ ਹਾਲਾਤ ਕੋਈ ਬਹੁਤ ਪਰਿਵਾਰਾਂ ਦੇ ਚੰਗੇ ਨਹੀਂ, ਇਹਦੇ ਨਾਲੋਂ ਵੀ ਬਦਤਰ ਹੋਣ ਜਾ ਰਹੇ ਆ, ਕਿਉਂਕਿ ਸਟੇਟ ਕੋਲ ਕੋਈ ਚੀਜ਼ ਨਹੀਂ ਹੈਗੀ। ਪਹਿਲਾਂ ਆਪਾਂ ਲੰਮੇ ਸਮੇਂ ਤੋਂ ਸਰਕਾਰ ਬਣਾ ਲੈਂਦੇ ਆ ਤੇ ਮੁੜ ਕੇ ਉਹ ਹੌਲੀ ਜੀ ਸਾਨੂੰ ਇੱਕੇ ਗੱਲ 'ਚ ਨਿਬੇੜ ਦਿੰਦੇ, ਸਾਡੀ ਤੇ ਜੀ ਉੱਤੋਂ ਸੈਂਟਰ ਨਹੀਂ, ਉਹ ਸੁਣਦਾ ਹੀ ਨਹੀਂ ਗਾ। ਤੇ ਐਤਕੀ ਇੱਕ ਗੱਲ ਕਰੀਏ ਕਿ ਉਹ ਬੰਦੇ ਨੂੰ ਸਰਕਾਰ 'ਚ ਦੇ ਜਿਹੜਾ ਕਹੇ ਮੇਰੀ ਸੈਂਟਰ ਸੁਣਦਾ, ਕਿਉਂਕਿ ਜਦੋਂ ਸੈਂਟਰ ਸੁਣਦਾ ਨਹੀਂ, ਪਹਿਲਾਂ ਦੱਸ ਕੇ ਆਉਣ ਇਹ ਗੱਲ। ਇਹ ਸਰਕਾਰ ਬਣਾਉਣ ਤੋਂ ਬਾਅਦ ਕਿਉਂ ਦੱਸਦੇ ਆ ਵੀ ਸਾਡੀ ਸੈਂਟਰ ਨਹੀਂ ਸੁਣਦਾ? ਪਹਿਲਾਂ ਦੱਸਣ ਵੀ ਸਾਡੀ ਨਹੀਂ ਸੁਣਦਾ। ਸੋ ਗੱਲ ਇਹ ਆ ਭਰਾਓ, ਬੜੀ ਹੀ ਜਲਦੀ ਜਿਹੜੀਆਂ ਹੁਣ ਸਹੂਲਤਾਂ ਬਹੁਤ ਸੈਂਟਰ ਵੱਲੋਂ ਕੋਈ ਕਸਰ ਨਹੀਂ ਗੀ, ਸਹੂਲਤਾਂ ਬਹੁਤ ਆਉਂਦੀਆਂ ਨੇ, ਪਰ ਉਹਦਾ ਕਾਰਨ ਹੈ ਕਿ ਇਹ ਸਹੂਲਤਾਂ ਸਾਰੀਆਂ ਹੀ ਥੱਲਿਓਂ ਹੋਰਨਾਂ ਚੀਜ਼ਾਂ ਦੇ ਵਿੱਚ ਵੰਡ ਕੇ, ਕੁਝ ਤਨਖਾਹਾਂ ਦੇ ਰੂਪ 'ਚ, ਕੁਝ ਗੱਡੀਆਂ ਦੇ ਰੂਪ 'ਚ, ਕੁਝ ਗੱਡੀਆਂ ਦੇ ਤੇਲਾਂ ਦੇ ਰੂਪ 'ਚ ਉਹ ਪਾਸੇ ਤੁਰੀਆਂ ਜਾਂਦੀਆਂ। ਜਿਹੜੀ ਗਰੀਬ ਦੀ ਚੀਜ਼ ਆ ਰਹੀ ਹੈ ਨਾ, ਉਹ ਉਹਨੂੰ ਮਿਲ ਨਹੀਂ ਰਹੀ, ਜੋ ਜਿਹੜੀ ਸਹੀ ਗੱਲ ਹੈ ਅਸਲ। ਤੇ ਅਸੀਂ ਹਰ ਬੰਦੇ ਨੂੰ, ਤੁਸੀਂ ਅੱਜ ਤੱਕ ਸੁਣਿਆ ਹੋਊਗਾ ਕਿ ਮੈਂ ਜਦੋਂ ਸਰਕਾਰ ਬਣਾਉਂਗਾ ਉਦੋਂ ਕੰਮ ਕਰੂੰਗਾ। ਨਹੀਂ, ਇੱਕ ਇਹ ਵਾਹਦ ਸਾਡੀ ਭਾਰਤੀ ਜਨਤਾ ਪਾਰਟੀ ਹੈ ਜਿਹਦਾ ਏਜੰਡਾ ਇਹ ਆ ਕਿ ਸਰਕਾਰ ਬਾਅਦ ਚ, ਪਹਿਲਾਂ ਕੰਮ। ਮੈਂ ਬਹੁਤ ਜਲਦੀ ਅਸੀਂ ਕੈਂਪ ਲਿਆ ਰਹੇ ਹਾਂ। ਸਿਰਫ ਇਹ ਆ ਵੀ ਪਿੰਡਾਂ ਪ੍ਰਤੀ ਸਾਡੇ ਪ੍ਰੋਗਰਾਮ ਹੋ ਜਾਣ, ਕਿਉਂਕਿ ਸੈਂਟਰ ਨੇ ਜਿਹੜੀ ਅਸੀਂ ਰਿਪੋਰਟ ਅੱਜ ਇੱਥੋਂ ਫੋਟੋਆਂ ਲਾ ਕੇ ਘੱਲਤੀਆਂ, ਰਿਪੋਰਟ ਦੇ ਦਿੱਤੀ ਕਿ ਇਸ ਪਿੰਡ ਅਸੀਂ ਪ੍ਰੋਗਰਾਮ ਹੋ ਗਿਆ ਵਾ, ਤੇ ਉਹਨਾਂ ਪਿੰਡਾਂ ਦੇ ਵਿੱਚ ਹੀ ਉੱਤੋਂ ਕੈਂਪ ਆਉਣੇ ਸ਼ੁਰੂ ਹੋ ਜਾਣੇ ਆ, ਕਿਉਂਕਿ ਇਹ ਪ੍ਰੋਗਰਾਮਾਂ ਦੇ ਨਾਂ ਤੇ ਸਾਰਾ। ਤੇ ਇੱਕ ਗੱਲ ਤਗੜੇ ਹੋ ਜਾਓ, ਮੈਂ ਤੁਹਾਨੂੰ ਵਿਸ਼ਵਾਸ ਦਵਾ ਕੇ ਜਾਂਦਾ ਕਿ ਬਹੁਤ ਜਲਦੀ ਜਦੋਂ ਕੈਂਪ ਆਉਣੇ ਆ, ਆਣ ਕੇ ਜਿੰਨਾ ਕਹੋਗੇ ਨਾ ਕਿ ਇਕੱਲੇ ਇਕੱਲੇ ਬੰਦੇ ਨੂੰ ਜੋ ਬਣਦਾ ਹੋਇਆ, ਚਾਹੇ ਉਹ ਕੋਈ ਰਸੋਈ ਦੀਆਂ ਸਹੂਲਤਾਂ ਨੇ, ਕੋਈ ਬੀਮੇ ਦੀਆਂ ਸਹੂਲਤਾਂ ਨੇ, ਕੋਈ ਹੋਰ ਐਨੀ ਵੇ ਕੋਈ ਮਤਲਬ ਮੇ ਵੀ ਸ਼ਾਇਦ ਬਾਰਾਂ ਚੌਦਾਂ ਸਹੂਲਤਾਂ ਪਹਿਲੇ ਕੈਂਪ 'ਚ ਦਿਆਂਗੇ। ਮੁੜ ਕੇ ਹੌਲੀ ਹੌਲੀ ਜਿਉਂ-ਜਿਉਂ ਮਗਰ ਤੁਰੇ ਆਉਣਗੇ, ਉਵੇਂ ਉਵੇਂ ਉਹ ਸਹੂਲਤਾਂ ਵਧਾਈ ਜਾਵਾਂਗੇ। ਤੇ ਜਿਹੜੀ ਇਹ ਕਾਵਾਂ ਰੌਲੀ ਦੂਜੀਆਂ ਪਾਰਟੀਆਂ ਪਾ ਰਹੀਆਂ, ਉਹਦਾ ਕਾਰਨ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਜਿਸ ਸਟੇਟ ਦੇ ਵਿੱਚ ਵੀ ਇੱਕ ਵਾਰੀ ਆ ਗਈ ਆ, ਆ ਮੁੱਢ ਗੁਆਂਢ ਹਰਿਆਣਾ ਆਪਣੇ ਚੋਂ ਨਿਕਲਿਆ ਵਾ।
ਤੀਜੇ ਦੀ ਸਰਕਾਰ ਬਣ ਗਈ ਆ। ਉਹਦਾ ਕਾਰਨ ਇਹ ਆ ਕਿ ਸਹੂਲਤ ਹੀ ਇੰਨੀ ਦੇ ਦਿੱਤੀ ਜਾਂਦੀ ਹੈ, ਚਾਹੇ ਉਹ ਕਿਸਾਨ ਆ, ਚਾਹੇ ਕੋਈ ਸਾਡੇ ਗਰੀਬ ਭਰਾ ਨੇ, ਚਾਹੇ ਵਪਾਰੀ ਆ, ਕਿਉਂਕਿ ਦਰ ਬਦਰ ਇਹ ਕੋਈ ਵੀ ਚੀਜ਼ ਹੈ ਨਾ ਹੁੰਦਾ ਤਾਂ ਇੱਕ ਇਹ ਆਪਸ ਵਿੱਚ ਸਾਡਾ ਇੱਕ ਦੂਜੇ ਤੋਂ ਬਿਨਾਂ ਕੁਝ ਨਹੀਂ ਚੱਲ ਸਕਦਾ। ਜੇ ਗਰੀਬ ਭਰਾ ਹੋਣਗੇ ਤੇ ਖੇਤੀ 'ਚ ਹੱਥ ਵਟਾਉਣਗੇ, ਖੇਤੀ ਹੋਊਗੀ ਤੇ ਆੜ੍ਹਤੀਏ ਵਪਾਰੀ ਹੋਣਗੇ। ਇਹ ਸਾਡਾ ਆਪਸ ਵਿੱਚ ਅਟੈਚ ਹੁੰਦਾ ਵਾ ਸਭ ਕੁਛ ਹੀ। ਉਹ ਥਾਂ ਪਰ ਥਾਂ ਜੇ ਉਹਨਾਂ ਚੀਜ਼ਾਂ ਨੂੰ ਕੋਈ ਸਹੂਲਤਾਂ ਕੋਈ ਚੀਜ਼ ਦੇ ਸਕਦੀ ਆ ਤਾਂ ਉਹ ਭਾਰਤੀ ਜਨਤਾ ਪਾਰਟੀ ਆ। ਸੋ ਗੱਲ ਆ, ਇਹ ਬਹੁਤ ਕੂੜ ਪ੍ਰਚਾਰ ਚੱਲ ਰਿਹਾ ਕਿ ਉਹ ਜੀ ਜ਼ਮੀਨਾਂ ਖੋਹ ਲੈਣਗੇ, ਐ ਉਹ ਬਿਲਕੁਲ ਅੱਜ ਤੱਕ ਕਿਤੇ ਨਹੀਂ ਹੋਇਆ। ਸਾਡੀਆਂ ਰਾਜਸਥਾਨ ਵੀ ਜ਼ਮੀਨਾਂ ਵਾ, ਯੂਪੀ ਵੀ ਜ਼ਮੀਨਾਂ ਵਾ, ਬਿਹਾਰ 'ਚ ਜ਼ਮੀਨਾਂ ਵਾ, ਇੱਥੇ ਆਪਣਾ ਹਰਿਆਣੇ ਸਾਡੀਆਂ ਜ਼ਮੀਨਾਂ ਵਾ, ਸਾਡੇ ਤੋਂ ਵੱਖ ਹੋਇਆ। ਸਤਾਈ ਨੰਬਰ ਤੇ ਹਰਿਆਣਾ ਸੀ, ਅੱਜ ਉਹਦੀ ਨੈੱਟ ਤੇ ਰੇਸ਼ੋ ਕੱਢ ਕੇ ਵੇਖੋ, ਅੱਜ ਉਹ ਦੇਸ਼ ਦੇ ਵਿੱਚ ਤੀਜੇ ਨੰਬਰ ਤੇ ਆ। ਉਹਦਾ ਕਾਰਨ ਕੀ ਆ ਕਿ ਤੀਜੀ ਟਰਮ ਸਰਕਾਰ ਬਣ ਗਈ ਆ, ਤੀਜੇ ਨੰਬਰ ਤੇ ਦੇਸ਼ ਦੇ ਵਿੱਚ ਆ, ਤੇ ਅਸੀਂ ਮੇਰੇ ਖਿਆਲ ਸ਼ਾਇਦ ਅੱਜ ਅਠਾਈ ਉਨੱਤੀ ਨੰਬਰ ਤੇ ਪੰਜਾਬ ਆ। ਮਤਲਬ ਜਿਹਨੂੰ ਕਹਿੰਦੇ ਨਾ ਪੰਜਾਬ ਪੈਰਾਂ 'ਚ ਪਿਆ ਵਾ, ਉਹ ਹਾਲਾਤ ਜੇ ਤੁਹਾਡੇ। ਤੇ ਸੋ ਭਰਾਓ, ਮੈਂ ਹੁਣ ਬਹੁਤ ਤੁਹਾਨੂੰ ਵੇਰਵੇ ਨਾਲ ਸਾਰਾ ਕੁਝ ਦੱਸ ਹੀ ਦਿੱਤਾ। ਜਲਦੀ ਕੈਂਪ ਲਾ ਕੇ ਤੁਹਾਨੂੰ ਸਹੂਲਤਾਂ ਦੇਣ ਜਾ ਰਹੇ ਹਾਂ, ਤੇ ਮੇਰੇ ਵੀਰ ਬਣ ਕੇ ਜ਼ਰੂਰ ਇਹ ਭਾਰਤੀ ਜਨਤਾ ਪਾਰਟੀ ਤੇ ਜਿਹੜਾ ਵਾ ਸਤਾਈ ਦੇ ਵਿੱਚ ਯਾਦ ਰੱਖਿਓ ਕਮਲ ਦਾ ਫੁੱਲ, ਤੇ ਤਗੜੇ ਹੋ ਗਏ ਐਤਕੀ ਸਰਕਾਰ ਲਿਆਈਏ ਤੇ ਲਿਆ ਕੇ ਤੇ ਲੰਮੇ ਸਮੇਂ ਵਾਸਤੇ ਕੋਈ ਲੋਕਾਂ ਦਾ ਜਿਹੜਾ ਪੰਜਾਬ ਆ, ਇਹ ਲੀਹੋਂ ਲੱਥੀ ਗੱਡੀ ਆ, ਇਹਨੂੰ ਤਗੜੇ ਹੋ ਕੇ ਨਵੇਂ ਸਿਰਿਓਂ ਲੀਹੇ ਤੇ ਪਾ ਕੇ ਤੇ ਪੰਜਾਬ ਦੇ ਵਿੱਚ ਜਿਹੜਾ ਵਾ ਇਹਨੂੰ ਖੁਸ਼ਹਾਲੀ, ਇਹਨੂੰ ਉਹੋ ਹੀ ਪੰਜਾਬ ਬਣਾਈਏ ਜੋ ਆਪਣੇ ਪੁਰਖਿਆਂ ਨੇ ਇਹਨੂੰ ਸਿਰਜਿਆ ਸੀ ਤੇ ਜੋ ਆਪਣੇ ਪੁਰਖਿਆਂ ਨੇ ਇਹਦੇ ਵਾਸਤੇ ਸੋਚਿਆ ਸੀ। ਕਿਉਂਕਿ ਕੁਛ ਪਿਛਲੇ ਲੰਮੇ ਸਮੇਂ ਦੇ ਵਿੱਚ ਜੇ ਇੱਥੋਂ ਤੱਕ ਇੱਕ ਕਗਾਰ ਤੇ ਗਿਆ ਵਾ, ਗੁਨਾਹ ਆਪਣਾ ਲੋਕਾਂ ਦਾ ਨਹੀਂ ਹੁੰਦਾ, ਗੁਨਾਹ ਸਿਆਸਤਦਾਨਾਂ ਦਾ ਹੁੰਦਾ, ਕਿਉਂਕਿ ਉਹ ਮਾੜੀਆਂ ਨੀਤੀਆਂ, ਮਾੜੀਆਂ ਚੀਜ਼ਾਂ ਜਦੋਂ ਲਿਆਉਂਦੇ ਆ ਤਾਂ ਉਹ ਖਿਸਕਦਾ ਦਰ ਖਿਸਕਦਾ ਖਿਸਕਦਾ ਆਪਾਂ ਮੇ ਵੀ ਸ਼ਾਇਦ ਦੂਜੇ ਨੰਬਰ ਤੇ ਸਾਂ, ਹਰਿਆਣਾ ਤੇ ਤੀਜੇ ਤੇ ਹੀ ਆਇਆ ਨਾ, ਆਪਾਂ ਦੂਜੇ ਤੇ ਹਾਂ, ਤੇ ਦੂਜੇ ਤੋਂ ਅਠਾਈ ਉਨੱਤੀ ਨੰਬਰ ਤੇ ਇਸ ਟਾਈਮ ਆਪਣੇ ਹਾਲਾਤ ਚੰਗੇ ਨਹੀਂਗੇ। ਸੋ ਭਰਾਓ, ਤਗੜੇ ਹੋ ਕੇ ਮੈਂ ਤੁਹਾਨੂੰ ਇੱਕ ਬੇਨਤੀ ਕਰਨ ਆਇਆ ਜੀ ਕਿ ਜਿੱਦਣ ਮੈਂ ਕੈਂਪ ਲਾਵਾਂ, ਇੱਕ ਤੇ ਇਹ ਨਹੀਂ ਆਪਾਂ ਵੇਖਣਾ ਕਿ ਕਿਹੜੀ ਪਾਰਟੀ ਦਾ ਪਰਿਵਾਰ ਆ, ਚਾਹੇ ਉਹ ਕਿਸੇ ਪਾਰਟੀ ਨਾਲ ਕਿਸੇ ਪਰਿਵਾਰ ਨਾਲ ਸੰਬੰਧ ਰੱਖਦਾ ਆ, ਪੁੱਛਣਾ ਹੀ ਕਿਸੇ ਨੂੰ ਨਹੀਂ, ਸਿਰਫ ਤੁਸੀਂ ਆਗੂ ਤਗੜੇ ਚਾਹੀਦੇ ਜੇ ਲੋਕਾਂ ਨੂੰ ਸਹੂਲਤਾਂ ਦੇਣ ਵਾਲੇ। ਤੇ ਇੱਕ ਮੇਰੀ ਬੇਨਤੀ ਪ੍ਰਵਾਨ ਕਰਿਓ ਜੇ, ਇੱਕ ਆਪਦਾ ਫੋਨ ਦੇ ਨਾਲ ਇੱਕ ਆਧਾਰ ਕਾਰਡ ਜ਼ਰੂਰ ਅਟੈਚ ਕਰਾਓ, ਕਿਉਂਕਿ ਉਹਦਾ ਕਾਰਨ ਹੈ ਮੈਂ ਚਾਹੁੰਦਾ ਜਦੋਂ ਮੈਂ ਕੈਂਪ ਲਾਵਾਂ ਨਾ, ਜੇ ਆਧਾਰ ਕਾਰਡ ਸਹੂਲਤਾਂ ਤਾਂ ਮਿਲਣਗੀਆਂ ਜਿਹੜੀਆਂ ਮੈਂ ਉੱਧਰ ਬਹਿ ਕੇ ਪਾ ਦੂੰਗਾ ਨਾ, ਉਹ ਮਿਲਣਗੀਆਂ, ਪਰ ਉਹਦਾ ਕਾਰਨ ਉਹ ਮਿਲਣਗੀਆਂ ਉੱਧਰ ਜਿੱਦਣ ਮੁੜ ਕੇ ਤੁਹਾਡਾ ਦਹੀਂ ਵੀਹ ਦਿਨੀ ਆਧਾਰ ਕਾਰਡ ਦੇ ਨਾਲ ਫੋਨ ਅਟੈਚ ਹੋਇਆ। ਤੇ ਇਹ ਮੇਰੀ ਬੇਨਤੀ ਹੈ, ਪਿੰਡ ਪਿੰਡ ਇੱਕ ਕੰਮ ਜ਼ਰੂਰ ਕਰ ਲਓ, ਆਪਦਾ ਪੈਨ ਕਾਰਡ ਤੇ ਆਧਾਰ ਕਾਰਡ ਜਿਹੜਾ ਨਾ ਕੋਈ ਵੀ ਫੋਨ ਕਾਰਡ ਦੇ ਨਾਲ ਜਿਹੜਾ ਤੁਹਾਡਾ ਅਟੈਚ ਹੋਣ ਦੀ ਸਰਕਾਰੀ ਸਕੀਮ ਆ, ਉਹ ਆਪਦਾ ਅਟੈਚ ਕਰਾ ਕੇ ਰੱਖਿਓ। ਤੇ ਇੱਕ ਗੱਲ ਯਾਦ ਤੁਸੀਂ ਯਾਦ ਕਰੋਗੇ ਵੀ ਮੌਕੇ ਦੇ ਉੱਤੇ ਕੰਪਿਊਟਰ ਤੋਂ ਨੱਪ ਕੇ ਜਿਹੜੀ ਸਹੂਲਤ ਤੁਹਾਡੀ ਬਣਦੀ ਹੋਈ ਤੁਹਾਡੇ ਅਕਾਊਂਟ ਦੇ ਵਿੱਚ ਪਾ ਕੇ ਜਾਊਂਗਾ, ਇਹ ਮੇਰਾ ਤੁਹਾਡੇ ਨਾਲ ਵਾਅਦਾ ਜੀ। ਸੋ।
ਹਾਂ, ਸੋ ਇੰਨਾ ਕਹਿੰਦਾ ਹੋਇਆ ਕੋਈ ਵੱਧ ਘੱਟ ਗੱਲ ਹੋਈ, ਖਿਮਾ ਦਾ ਜਾਚਕ ਹਾਂ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਵਿਧਾਨ ਸਭਾ ਹਲਕਾ ਖੇਮਕਰਨ ਚ ਭਾਰਤੀ ਜਨਤਾ ਪਾਰਟੀ ਦੀਆਂ ਜਿਹੜੀਆਂ ਸਰਗਰਮੀਆਂ ਕਿਵੇਂ ਦੀਆਂ ਜੀ?
ਦੇਖੋ ਜੀ, ਪਹਿਲਾਂ ਤੇ ਮੈਂ ਡੇਲੀ ਜੀਤ ਨਿਊਜ਼ ਸਮਾਚਾਰ ਤੇ ਖਾਲਸਾ ਟੀਵੀ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਸਾਨੂੰ ਸਰੋਤਿਆਂ ਦੇ ਰੂਬਰੂ ਕੀਤਾ ਵਾ। ਤੇ ਰਹੀ ਗੱਲ ਜੀ ਸਰਗਰਮੀਆਂ ਦੀ, ਬਹੁਤ ਵਧੀਆ ਸਰਗਰਮੀਆਂ ਨੇ, ਤੁਹਾਡੇ ਸਾਹਮਣੇ ਹੀ ਆ ਜੀ। ਡੇਲੀ ਪ੍ਰੋਗਰਾਮ ਕਰ ਰਹੇ ਆ ਤੇ ਸੰਗਤ ਦੇ ਵਿੱਚ ਇੰਨਾ ਉਤਸ਼ਾਹ ਵਾ ਕਿ ਕੋਈ ਗੱਲ ਕਰਨ ਵਾਲੀ ਨਹੀਂ।
ਜਿੱਦਾਂ ਮਤਲਬ ਅ, ਵਿਧਾਨ ਸਭਾ ਹਲਕਾ ਖੇਮਕਰਨ ਦੇ ਅ, ਮੰਡਲਾਂ ਦੇ ਵਿੱਚ ਤੁਹਾਡੀ ਪਾਰਟੀ ਵੱਲੋਂ ਪਿੰਡ ਵੰਡੇ ਆ ਜੀ, ਇਹਦੇ ਵਿੱਚ ਤਰ੍ਹਾਂ ਹੁਣ ਅ, ਤੁਹਾਡੀਆਂ ਸਰਗਰਮੀਆਂ ਹੋ ਰਹੀਆਂ ਹੈ, ਇਹ ਕੋਈ ਕੈਂਪ ਕੁੰਪ ਵੀ ਤੁਹਾਡੀ ਪਾਰਟੀ ਇਸ ਤਰ੍ਹਾਂ ਤਰਨਤਾਰਨ ਜ਼ਿਲ੍ਹੇ ਦੇ ਅੰਦਰ ਲ- ਤਰਨਤਾਰਨ ਚ ਲਾਏ, ਇੱਦਾਂ ਲਾ ਰਹੇ ਹੋ ਤੁਸੀਂ?
ਅਸੀਂ ਜੀ ਹੁਣ ਸਾਡੇ ਨਾ ਮੰਡਲ ਬਣਨ ਵਾਲੇ ਸੀ ਨਵੇਂ ਸਿਰਿਓਂ, ਹੁਣ ਮੰਡਲ ਬਣਾ ਕੇ ਅਸੀਂ ਪਾਰਟੀ ਨੂੰ ਭੇਜ ਦਿੱਤੇ ਆ ਤੇ ਬਹੁਤ ਹੀ ਜਲਦੀ ਸਾਡੇ ਕੋਲ ਕੈਂਪ ਆ ਰਹੇ ਆ, ਜੋ ਕਿ ਅਸੀਂ ਪਿੰਡ ਪਿੰਡ ਕੈਂਪ ਲਾ ਕੇ ਤੇ ਤਕੜੇ ਹੋ ਕੇ ਜਿਹੜਾ ਵਾ ਉਹ ਸੈਂਟਰ ਗੌਰਮੈਂਟ ਵੱਲੋਂ ਬਹੁਤ ਜਲਦੀ ਕੈਂਪ ਲਾ ਕੇ ਤੇ ਆਮ ਗਰੀਬ ਜਨਤਾ ਨੂੰ ਅਸੀਂ ਸਹੂਲਤਾਂ ਦੇ ਰਹੇ ਹਾਂ ਬਹੁਤ ਛੇਤੀ।
ਭਾਈ, ਜਿੱਦਾਂ ਆਮ ਆਦਮੀ ਪਾਰਟੀ ਦੀ ਸਰਕਾਰ ਦੀਆਂ ਜਿਹੜੀਆਂ ਗਤੀਵਿਧੀਆਂ ਤੁਸੀਂ ਪਿੰਡਾਂ 'ਚ ਜਾਂਦੇ ਹੋ, ਤੁਹਾਨੂੰ ਕਿੱਦਾਂ ਲੱਗਦਾ ਵੀ ਇਹ ਲੋਕ ਇਹ ਤੋਂ ਖੁਸ਼ ਆ ਜਾਂ ਨਾ ਖੁਸ਼ ਆ? ਤੁਹਾਨੂੰ ਕਿੱਦਾਂ ਦਾ ਮਤਲਬ ਮਹਿਸੂਸ ਹੁੰਦਾ ਵੀ ਪਿੰਡਾਂ ਦੇ ਵਿੱਚ ਅਹ, ਜਿਹੜੀ ਕਿੱਦਾਂ ਦਾ ਅਹ, ਲੋਕਾਂ ਦਾ ਹੁੰਗਾਰਾ ਜੀ?
ਭੱਟੀ ਸਾਹਿਬ, ਮੈਂ ਤਾਂ ਕਦੀ ਪਿੰਡਾਂ 'ਚ ਵੇਖੇ ਨਹੀਂ। ਤੁਸੀਂ ਕਹਿੰਦੇ ਜੀ ਪਿੰਡਾਂ ਜਾਂਦੇ, ਮੈਨੂੰ ਨਹੀਂ ਕਦੀ ਕਿਤੇ ਮਿਲੇ। ਮੈਂ ਡੇਲੀ ਤੁਹਾਡੇ ਸਾਹਮਣੇ ਸਰ ਤੇਰੀ ਪਿੰਡਾਂ 'ਚ ਹੁੰਦਾ ਵਾਂ। ਹਾਂ, ਬਾਕੀ ਕਿਤੇ ਵਿਆਹ ਛੁਹਾਰੇ ਭੋਗ ਇਕੱਠੇ ਹੋ ਜੀ ਤੇ ਕੋਈ ਵੱਡੀ ਗੱਲ ਨਹੀਂ।
ਜਿੱਦਾਂ ਤੁਸੀਂ ਅਹ, ਵੱਖ-ਵੱਖ ਪਿੰਡਾਂ 'ਚ ਪ੍ਰੋਗਰਾਮ ਕਰ ਰਹੇ ਹੋ, ਵੱਖ-ਵੱਖ ਪਿੰਡਾਂ 'ਚ ਸ਼ਮੂਲੀਅਤ ਹੋ ਰਹੀ ਆ, ਵੱਖ-ਵੱਖ ਪਾਰਟੀਆਂ ਨੂੰ ਛੱਡ ਕੇ ਤੁਹਾਡੇ ਨਾਲ ਲੋਕ ਆ ਰਹੇ ਆ, ਜਿਹੜਿਆਂ ਤੁਸੀਂ ਮਤਲਬ ਕਿੱਦਾਂ ਦਾ ਲੋਕਾਂ ਨੂੰ ਵਿਸ਼ਵਾਸ ਦਿਵਾਉਂਦੇ ਹੋ? ਜਿਸ ਤਰ੍ਹਾਂ ਲੋਕ ਆਪਣੇ ਅੱਗੇ ਵੱਧ ਜਾਣੇ ਆ ਵੀ ਲੀਡਰਾਂ ਨੂੰ ਅਹ, ਵੋਟਾਂ ਪਾਈਆਂ, ਮੁੜ ਕੇ ਲੀਡਰ ਮਿਲਦੇ ਨਹੀਂ, ਕੰਮ ਨਹੀਂ ਹੁੰਦੇ ਜਾਂ ਫੋਨ ਨਹੀਂ ਚੁੱਕਦੇ ਜਾਂ ਕਿੱਦਾਂ, ਤੁਹਾਡੀ ਮਤਲਬ ਕਿੱਦਾਂ ਦੀ ਫਿਰ ਲੋਕਾਂ ਨਾਲ ਅਹ, ਜਿਹੜੀ ਆ?
ਭੱਟੀ ਸਾਹਿਬ ਵੇਖੋ, ਮੈਂ ਤਾਂ ਲੋਕਾਂ ਦਾ ਲੀਡਰ ਆ, ਜਿੱਥੇ ਮੈਨੂੰ ਆਵਾਜ਼ ਮਾਰਦੇ ਮੈਂ ਤਾਂ ਉੱਥੇ ਖਲੋ ਜਾਣ ਵਾਲਾ ਬੰਦਾ ਵਾਂ। ਤੇ ਰਹੀ ਗੱਲ, ਸਭ ਤੋਂ ਵੱਡਾ ਝੂਠ ਜਿਹੜਾ ਅੱਜ ਤੱਕ ਸਿਆਸਤਦਾਨਾਂ ਨੇ ਮਾਰਿਆ ਵਾ, ਉਹ ਇਹ ਹੀ ਕਿ ਸਰਕਾਰ ਲਿਆਓ ਤੇ ਸਹੂਲਤਾਂ ਦੇਵਾਂਗੇ। ਤੇ ਸਭ ਤੋਂ ਵੱਡਾ ਸੱਚ ਇਹ ਹੈ ਕਿ ਪਹਿਲਾਂ ਸਾਰਾ ਕੁਛ ਅਸੀਂ ਕੈਂਪ ਲਾ ਕੇ ਸਹੂਲਤਾਂ ਦੇ ਕੇ, ਜਦੋਂ ਸਾਡੇ ਮਨ 'ਚ ਬੇਈਮਾਨੀ ਕੋਈ ਨਹੀਂ, ਅਸੀਂ ਪਹਿਲਾਂ ਸਭ ਕੁਝ ਕਰਨ ਨੂੰ ਤਿਆਰ ਆ। ਤੇ ਫਿਰ ਇੱਥੋਂ ਹੀ ਸਾਡੀ ਨੀਤ ਦਾ ਪਤਾ ਲੱਗ ਜਾਣਾ ਚਾਹੀਦਾ ਵੀ ਸਾਡਾ ਤੇ ਉਹਨਾਂ ਲੋਕਾਂ ਦਾ ਕੀ ਫਰਕ ਆ।
ਇਹ ਜਿਹੜੀਆਂ ਜਿਹੜੀਆਂ ਕੇਂਦਰ ਸਰਕਾਰ ਵੱਲੋਂ ਸਹੂਲਤਾਂ ਦਿੱਤੀਆਂ ਜਾ ਰਹੀਆਂ, ਉਹਨਾਂ ਦੀ ਤੁਸੀਂ ਗੱਲ ਕਰ ਰਹੇ ਹੋ?
ਕੇਂਦਰ ਸਰਕਾਰ ਵੱਲੋਂ ਦਿੱਤੀਆਂ ਹੋਈਆਂ ਸਹੂਲਤਾਂ, ਇਹਨਾਂ ਨੇ ਗਰੀਬਾਂ ਦੀਆਂ ਸਹੂਲਤਾਂ ਹੋਰ ਬੰਨੇ ਕਨਵਰਟ ਕਰਕੇ ਇਹਨਾਂ ਨੂੰ ਨਹੀਂ ਦਿੱਤੀਆਂ ਜਾ ਰਹੀਆਂ, ਜਿਹੜੀਆਂ ਕਿ ਹੁਣ ਅਸੀਂ ਉਹ ਸਿੱਧੀਆਂ ਸੈਂਟਰ ਨੂੰ ਸਾਨੂੰ ਹੁਕਮ ਹੋਇਆ ਵਾ ਕਿ ਪਿੰਡ ਪਿੰਡ ਕੈਂਪ ਲਾ ਕੇ ਤੇ ਜੋ ਸੈਂਟਰ ਦੀਆਂ ਸਹੂਲਤਾਂ ਉਹ ਸਿੱਧੀਆਂ ਪਾਰਟੀ ਪ੍ਰਤੀ ਆਪ ਦੇਣ।
ਜਿੱਦਾਂ ਹੁਣ ਇੱਥੇ ਵੀ ਕਈ ਗਰੀਬ ਲੋਕ ਅ, ਤੁਹਾਨੂੰ ਮਿਲੇ ਆ ਕਿ ਉਹਨਾਂ ਨਰੇਗਾ 'ਚ ਕੰਮ ਕੀਤਾ ਤੇ ਉਹਨਾਂ ਦੇ ਪੈਸੇ ਨਹੀਂ ਆਏ, ਤੇ ਤੁਹਾਨੂੰ ਇੱਦਾਂ ਦੀ ਫਿਰ ਬਹੁਤ ਮੁਸ਼ਕਲਾਂ ਲੋਕੀ ਦੱਸਦੇ ਹੋਣਗੇ ਪਿੰਡਾਂ 'ਚ।
ਮੈਂ ਕਿਹਾ ਜੀ, ਕੱਲੀਆਂ ਸਾਰੀਆਂ ਮੁਸ਼ਕਲਾਂ ਹੀ ਇੰਨੀਆਂ ਜ਼ਿਆਦੀਆਂ। ਅਸਲ ਗੱਲ ਇਹ ਆ, ਬੜੇ ਲੰਮੇ ਸਮੇਂ ਤੋਂ ਸਾਡੇ ਪੰਜਾਬ ਦੇ ਵਿੱਚ ਕਿਸੇ ਕੰਮ ਵਾਲਾ ਡੱਕਾ ਹੀ ਨਹੀਂ ਤੋੜਿਆ, ਭੱਟੀ ਸਾਹਿਬ।
ਜਿੱਦਾਂ ਅੱਜ ਤੁਸੀਂ ਪੰਥਕ ਮੰਨੇ ਜਾਂਦੇ ਪਿੰਡ 'ਚ ਬੈਠੇ ਹੋ, ਇੱਥੇ ਫਿਰ ਅੱਜ ਕਿੰਨੇ ਕੁ ਘਰ ਜਿਹੜੇ ਭਾਰਤੀ ਜਨਤਾ ਪਾਰਟੀ ਨਾਲ ਜੁੜੇ ਆ ਜੀ ਅੱਜ?
ਮੈਂ ਨਾ ਅੱਜ ਸੈਂਕੜੇ ਲੋਕਾਂ ਨੇ ਸ਼ਮੂਲੀਅਤ ਕੀਤੀ ਆ, ਸੈਂਕੜੇ ਲੋਕਾਂ ਨੇ ਤੁਹਾਡੇ ਸਾਹਮਣੇ ਤੁਸੀਂ ਵੇਖ ਹੀ ਲਿਆ, ਵਿਚਾਰ ਸੁਣਿਆ, ਔਰ ਲੋਕਾਂ ਦੇ ਵਿੱਚ ਬਹੁਤ, ਖਾਸ ਕਰ ਮੇਰੀਆਂ ਮਾਵਾਂ ਤੇ ਭੈਣਾਂ, ਤੁਸੀਂ ਵੇਖ ਲਓ, ਜਿੱਥੇ ਮਾਵਾਂ ਭੈਣਾਂ ਆਪ ਆਣ ਕੇ ਖਲੋ ਜਾਣ ਨਾਲ ਵੀ ਅਸੀਂ ਪਾਰਟੀ ਦੇ ਨਾਲ ਆ, ਇੱਥੋਂ ਹੀ ਪਤਾ ਲੱਗ ਜਾਂਦਾ ਵੀ ਕਿੰਨਾ ਉਤਸ਼ਾਹ ਵਾ।